ਅੱਜ ਬਾਈ ਆਪਾਂ ਨਾ ਮਲੋਟ ਸ਼ਹਿਰ ਦੇ ਵਿੱਚ ਬੈਠੇ ਆ, ਸਭ ਤੋਂ ਵੱਡਾ ਹੋਮੋਪੈਥਿਕ ਦਾ ਕਲੀਨਿਕ ਆ ਪੰਜਾਬ ਹੋਮੋਪੈਥਿਕ ਕਲੀਨਿਕ।
ਤੇ
ਨਾਲ ਆ ਬਾਈ ਤੁਸੀਂ ਵੇਖ ਵੀ ਸਕਦੇ ਆ ਦਵਾਈ ਕੈਮਰੇ 'ਚ, ਕਿੱਡੀ ਪੁਰਾਣੀ ਖਾਂਸੀ ਹੋਵੇ ਵੀ ਮੈਡਮ ਕਹਿੰਦੇ ਖਾਂਸੀ ਜਮਾਂ ਬਿਲਕੁਲ ਸਹੀ ਹੋ ਜੂ। ਲੈ ਵੀ ਜਿਹੜੇ ਕਿਸੇ ਭੈਣ ਭਰਾ ਨੂੰ ਸਰਵਾਈਕਲ ਦੀ ਪ੍ਰੋਬਲਮ ਆ, ਆ ਨੰਬਰ ਚੱਲੀ ਜਾਂਦਾ, ਤੁਸੀਂ ਮੈਡਮ ਰੀਤੂ ਗਰਗ ਨਾਲ ਗੱਲ ਕਰੋ ਤੇ ਆਹ ਦਵਾਈ ਮੰਗਾਓ ਸਪੋਡਨ।
ਸਭ ਸਹੀ ਕਰ ਦੇਗਾ।
ਤੇ ਉਹ ਤੋਂ ਦਵਾਈਆਂ ਦੱਸ ਰਹੇ ਆ, ਇਹ ਕਿੰਨੀਆਂ ਕਿੰਨੀਆਂ ਸ਼ੀਸ਼ੀਆਂ ਬੰਦਾ ਵਰਤ ਕੇ ਬਿਲਕੁਲ ਸਹੀ ਹੋ ਸਕਦਾ?
ਇਹ ਜੀ ਵੱਧ ਤੋਂ ਵੱਧ ਡੇਢ ਦੋ ਮਹੀਨੇ ਦੀ, ਹੱਦ ਤਿੰਨ ਮਹੀਨਿਆਂ ਦੀ ਦਵਾਈ ਆਪਾਂ ਲਵਾਂਗੇ, ਠੀਕ ਹੈ ਜੀ, ਨਾਲ ਦੀ ਨਾਲ ਸਹੀ ਹੋ ਜਾਏਗਾ, ਫਰਕ ਪੈਣਾ ਸ਼ੁਰੂ ਹੋ ਜਾਏਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਅੱਜ ਬਾਈ ਆਪਾਂ ਨਾ ਮਲੋਟ ਸ਼ਹਿਰ ਦੇ ਵਿੱਚ ਬੈਠੇ ਆ, ਸਭ ਤੋਂ ਵੱਡਾ ਹੋਮੋਪੈਥਿਕ ਦਾ ਕਲੀਨਿਕ ਆ ਪੰਜਾਬ ਹੋਮੋਪੈਥਿਕ ਕਲੀਨਿਕ। ਨਾਲ ਆਪਣੇ ਡਾਕਟਰ ਤਰਸੇਮ ਕੁਮਾਰ ਗਰਗ ਆ, ਮੈਡਮ ਰੀਤੂ ਗਰਗ ਆ ਜੀ, ਨਾਲ ਬਾਈ ਰਜਤ ਗਰਗ ਖੜੇ ਆ। ਬਾਈਆਂ ਕੋਲੇ ਨਾ ਇੱਥੇ ਬਾਈ ਬਹੁਤ ਵੱਡਾ ਕਲੀਨਿਕ ਆ, ਇੱਥੋਂ ਤੁਸੀਂ ਦਵਾਈ ਲਿਜਾ ਕੇ ਆਪਦੇ ਕਲੀਨਿਕ ਵੀ ਓਪਨ ਕਰ ਸਕਦੇ ਆ। ਸਾਰੀ ਜਾਣਕਾਰੀ ਦਵਾਈ ਦੀ ਤੁਹਾਨੂੰ ਲੈ ਕੇ ਦੇਵਾਂਗਾ। ਇੱਕ ਗੱਲ ਮੈਂ ਤੁਹਾਨੂੰ ਪਹਿਲੀਆਂ 'ਚ ਦੱਸ ਦਿਆਂ, ਚਾਹੇ ਤੁਹਾਡੇ ਕਿਸੇ ਪਸ਼ੂ 'ਚ ਪ੍ਰੋਬਲਮ ਆ, ਚਾਹੇ ਕਿਸੇ ਭੈਣ ਨੂੰ, ਭਰਾ ਨੂੰ ਕਿਸੇ ਵੀ ਬਿਮਾਰੀ ਤੋਂ ਤੁਸੀਂ ਤੰਗ ਪਰੇਸ਼ਾਨ ਆ, ਆ ਬਈ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਮੈਡਮ ਨਾਲ ਗੱਲ ਕਰ ਲਿਓ ਰੀਤੂ ਗਰਗ ਨਾਲ, ਤੇ ਤੁਹਾਨੂੰ ਬਈ ਕੱਲੀ ਕੱਲੀ ਬਿਮਾਰੀ ਦਾ ਹੱਲ ਦੱਸਣਗੇ, ਦਵਾਈ ਭੇਜਣਗੇ, ਕੋਰੀਅਰ ਵੀ ਕਰਾ ਦੇਣਗੇ। ਕਰਦੇ ਆ ਗੱਲਬਾਤ, ਜੁੜੇ ਰਹੋ ਵੀਡੀਓ ਨਾਲ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you ਜੀ ਤੁਹਾਡਾ ਬਹੁਤ ਬਹੁਤ thank you ਸਾਡੀ ਸ਼ਾਪ ਤੇ ਵਿਜ਼ਿਟ ਕਰਨ ਵਾਸਤੇ। ਮੈਂ ਅੱਜ ਤੁਹਾਨੂੰ ਕਈ ਦਵਾਈਆਂ ਜੋ ਕਿ ਸਾਡੀਆਂ ਬਹੁਤ ਫੇਮਸ ਹੈ, ਉਹਨਾਂ ਨਾਲ ਜਾਣੂ ਕਰਵਾਉਂਗੀ, ਠੀਕ ਹੈ ਜੀ।
ਠੀਕ ਹੈ ਮੈਡਮ। ਹਾਂਜੀ,
ਸਭ ਤੋਂ ਪਹਿਲਾਂ ਹੀ ਜੀ ਅੱਜ ਜਸਟੀਸ਼ੀਆ ਦਵਾਈ ਹੈ, ਠੀਕ ਹੈ, ਇਹ ਖਾਂਸੀ ਵਾਸਤੇ ਯੂਜ਼ ਹੁੰਦੀ ਹੈ, ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਤੇ
ਆ ਬਈ ਤੁਸੀਂ ਵੇਖ ਵੀ ਸਕਦੇ ਆ ਦਵਾਈ ਕੈਮਰੇ 'ਚ, ਕਿੱਡੀ ਪੁਰਾਣੀ ਖਾਂਸੀ ਹੋਵੇ ਵੀ ਮੈਡਮ ਕਹਿੰਦੇ ਖਾਂਸੀ ਜਮਾਂ ਬਿਲਕੁਲ ਸਹੀ ਹੋ ਜੂਗੀ। ਉਦੋਂ ਬਾਅਦ ਜੀ
ਦੂਜੀ ਦਵਾਈ ਹੈ ਜੀ ਲੀਵਰ ਕੇਅਰ।
ਲੀਵਰ ਵਾਸਤੇ।
ਹਾਂਜੀ, ਇਹ ਲੀਵਰ ਦੀ ਕੋਈ ਵੀ ਪ੍ਰੋਬਲਮ ਹੋਵੇ ਸੈੱਟ ਕਰ ਦੇਗੀ, ਠੀਕ ਹੈ ਜੀ, ਇਹ ਲੀਵਰ ਵਾਸਤੇ ਯੂਜ਼ ਹੁੰਦੀ ਹੈ ਜੀ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੀਜੀ ਦਵਾਈ ਜੀ ਆ ਵੀ ਲੀਵਰ ਟੌਨਿਕ ਹੈ, ਇਹ ਵੀ ਲੀਵਰ ਵਾਸਤੇ ਯੂਜ਼ ਹੁੰਦੀ ਹੈ, ਠੀਕ ਹੈ ਜੀ, ਇਹ ਵੀ ਬਹੁਤ ਵਧੀਆ ਦਵਾਈ ਹੈ।
ਅੱਛਾ ਜੀ, ਠੀਕ ਹੈ ਜੀ। ਅੱਛਾ, ਠੀਕ ਹੈ ਜੀ। ਉਦੋਂ ਬਾਅਦ ਜੀ ਆਹ ਦਵਾਈ।
ਤੇ ਆਹ ਦਵਾਈ ਜੀ ਬੱਚਿਆਂ ਦੇ ਦਿਮਾਗ ਦੀ ਜਿਹੜੀ ਕੋਈ ਵੀ ਯਾਦਦਾਸ਼ਤ ਕਮਜ਼ੋਰ ਹੈ, ਉਹਨੂੰ ਤੇਜ਼ ਕਰਨ ਵਾਸਤੇ ਯੂਜ਼ ਹੁੰਦੀ ਹੈ।
ਠੀਕ ਹੈ ਜੀ। ਆ ਬਾਈ ਜੀ ਤੁਸੀਂ ਵੇਖ ਵੀ ਸਕਦੇ ਆ ਕੈਮਰੇ 'ਚ, ਹੋਮੋਪੈਥਿਕ ਦਵਾਈ ਆ ਕੇ ਪੀ ਟੌਨਿਕ ਆ, ਤੇ ਇਹ ਆ ਗਈ ਜਿਵੇਂ ਲੀਵਰ ਟੌਨਿਕ ਆ। ਉਸ ਤੋਂ ਬਾਅਦ ਜੀ ਜਿਵੇਂ ਆਹ ਦਵਾਈਆਂ ਪਈਆਂ, ਆਹ ਕਾਹਦੇ ਵਾਸਤੇ ਆ ਜੀ?
ਇਹ ਵੀ ਲੀਵਰ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ, ਜਿਵੇਂ ਸੋਜ ਆ ਗਈ, ਫੈਟੀ ਲੀਵਰ ਹੁੰਦਾ ਗਾਲ ਬਲੈਡਰ ਵਾਸਤੇ, ਉਹ ਡ੍ਰੌਪਸ ਵਾਸਤੇ ਇਹ ਇਹਦੀਆਂ ਡ੍ਰੌਪਸ ਯੂਜ਼ ਕਰ ਸਕਦੇ ਹਾਂ ਆਪਾਂ।
ਠੀਕ ਆ। ਇਹ ਜਿਵੇਂ ਜੀ ਜਿਹੜੀਆਂ ਤੁਸੀਂ ਦਵਾਈਆਂ ਦੱਸ ਰਹੇ ਆ, ਇਹ ਕਿੰਨੀਆਂ ਕਿੰਨੀਆਂ ਸ਼ੀਸ਼ੀਆਂ ਬੰਦਾ ਵਰਤ ਕੇ ਬਿਲਕੁਲ ਸਹੀ ਹੋ ਸਕਦਾ?
ਇਹ ਜੀ ਵੱਧ ਤੋਂ ਵੱਧ ਡੇਢ ਦੋ ਮਹੀਨੇ ਦੀ, ਹੱਦ ਤਿੰਨ ਮਹੀਨਿਆਂ ਦੀ ਦਵਾਈ ਆਪਾਂ ਲਵਾਂਗੇ, ਠੀਕ ਹੈ ਜੀ, ਨਾਲ ਦੀ ਨਾਲ ਸਹੀ ਹੋ ਜਾਏਗਾ, ਫਰਕ ਪੈਣਾ ਸ਼ੁਰੂ ਹੋ ਜਾਏਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜਿਹੜੀ ਆਹ ਵਾਲੀ ਦਵਾਈ ਹੈ ਜੀ, ਇਹ ਕਾਹਦੇ ਵਾਸਤੇ ਹੈ?
ਇਹ ਸਰਵਾਈਕਲ ਵਾਸਤੇ ਹੈ, ਜੋੜਾਂ ਦੇ ਦਰਦ ਵਾਸਤੇ ਹੈ। ਇਹ ਆਪਣੇ ਅੰਦਰ ਕੋਈ ਵੀ ਪ੍ਰੋਬਲਮ ਹੈ ਜੋੜਾਂ ਦੇ ਵਿੱਚ, ਉਹਨੂੰ ਠੀਕ ਕਰ ਦੇਗਾ, ਚੱਕਰ ਵਗੈਰਾ ਸਭ ਸਹੀ ਕਰ ਦੇਗਾ।
ਠੀਕ। ਲੈ ਵੀ ਜਿਹੜੇ ਕਿਸੇ ਭੈਣ ਭਰਾ ਨੂੰ ਸਰਵਾਈਕਲ ਦੀ ਪ੍ਰੋਬਲਮ ਆ, ਆ ਨੰਬਰ ਚੱਲੀ ਜਾਂਦਾ, ਤੁਸੀਂ ਮੈਡਮ ਰੀਤੂ ਗਰਗ ਨਾਲ ਗੱਲ ਕਰੋ ਤੇ ਆਹ ਦਵਾਈ ਮੰਗਾਓ ਸਪੋਡਨ।
ਤੇ ਉਸ ਤੋਂ ਬਾਅਦ ਜੀ ਜਿਵੇਂ ਆਹ ਦਵਾਈ ਆ ਗਈ, ਇਹ ਕਾਹਦੇ ਵਾਸਤੇ ਆ?
ਇਹ ਜੀ ਬਰਬੈਰਿਸ ਵਲਗੈਰਿਸ, ਜਿਵੇਂ ਬੀਵੀਕਿਊ ਵੀ ਕਹਿ ਦਿੰਦੇ ਆ ਇਹਨੂੰ, ਤੇ ਇਹ ਜਿੰਨੀ ਮਰਜ਼ੀ ਪੱਥਰੀ ਹੋਵੇ, ਇਹ ਖੋਰ ਕੇ ਉਹਨੂੰ ਤੋੜ ਕੇ ਪੱਥਰੀ ਨੂੰ ਪਾਣੀ ਬਣਾ ਕੇ ਕੱਢ ਦਿੰਦੀ ਹੈ ਜੀ।
ਹੂੰ ਠੀਕ ਆ, ਚਾਹੇ ਕਿੰਨਾ ਹੀ ਦਰਦ ਹੁੰਦਾ ਹੋਵੇ, ਗੁਰਦੇ ਦੀ ਪੱਥਰੀ ਵਾਸਤੇ?
ਬਹੁਤ ਵਧੀਆ ਦਵਾਈ। ਹਾਂਜੀ ਹਾਂਜੀ, ਇਹ ਗੁਰਦੇ ਵਾਸਤੇ ਵੀ ਹੈ। ਹਾਂਜੀ, ਗੁਰਦੇ ਦੀ ਪੱਥਰੀ ਵਾਸਤੇ ਹੀ ਹੈ, ਦਰਦ ਰੋਕ ਦਿੰਦੀ ਹੈ ਜੀ।
ਅੱ- ਅੱਛਾ ਠੀਕ ਹੈ ਜੀ। ਤੇ ਜਿਵੇਂ ਆਹ ਦਵਾਈ ਹੈ ਜੀ, ਇਹ ਕਾਹਦੇ ਵਾਸਤੇ ਆ ਗਈ ਮੈਡਮ?
ਇਹ ਜੀ ਸਭ ਤੋਂ ਵਧੀਆ ਜਿਹੜੀ ਡਾਇਆਕਾਰਡ ਦਵਾਈ ਹੈ ਹਾਰਟ ਵਾਸਤੇ।
ਅੱਛਾ ਜਿਹੜੇ
ਹਾਰਟ 'ਚ ਕੋਈ ਵੀ ਪ੍ਰੋਬਲਮ ਆਂਦੀ ਹੈ, ਠੀਕ ਹੈ ਜੀ, ਹਾਰਟ ਦੀ ਪੰਪਿੰਗ ਵਾਸਤੇ ਜਾਂ ਕੋਈ ਬਲੋਕੇਜ ਆਂਦੀ ਹੈ, ਉਹਨੂੰ ਓਪਨ ਕਰ ਦਿੰਦੀ ਹੈ।
ਠੀਕ ਹੈ ਜੀ, ਠੀਕ। ਲੈ ਵੀ ਮਿੱਤਰੋ, ਜਿਹੜੇ ਭੈਣ ਭਰਾ ਹਾਰਟ ਦੀ ਪ੍ਰੋਬਲਮ ਚ ਆ, ਭਾਵੇਂ ਸਟੰਟ ਪੈਣ ਤੇ ਹੋਵੇ, ਤੁਸੀਂ ਮੈਡਮ ਨਾਲ ਗੱਲ ਕਰਿਓ ਤੇ ਤੁਹਾਡੇ ਹਾਰਟ ਦੀ ਬਿਮਾਰੀਆਂ ਦਾ ਪੱਕਾ ਹੱਲ ਲੱਭ ਕੇ ਦੇਣਗੇ। ਉਸ ਤੋਂ ਬਾਅਦ ਜਿਵੇਂ ਜੀ ਆਹ ਦਵਾਈ ਆ ਗਈ, ਇਹ ਕਾਹਦੇ ਵਾਸਤੇ ਹੈ ਜੀ?
ਇਹ ਜੀ ਕੋਈ ਵੀ ਜਿਵੇਂ ਦੱਦ ਹੁੰਦੀ ਹੈ ਜਾਂ ਫੰਗਸ ਐਲਰਜੀ ਹੁੰਦੀ ਹੈ ਸਕਿਨ ਦੀ, ਉਹਦੇ ਵਾਸਤੇ ਇਹ ਯੂਜ਼ ਹੁੰਦੀ ਹੈ।
ਹੂੰ ਹੂੰ
ਕੋਈ ਵੀ ਸਕਿਨ ਦੀ ਪ੍ਰੋਬਲਮ ਆ ਗਈ।
ਅੱਛਾ ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਵਾਲੀ ਦਵਾਈ ਜੀ?
ਇਹ ਹੈ ਜੀ ਸਪੈਸ਼ਲ ਸਾਡੇ ਪਸ਼ੂਆਂ ਦੀ ਦਵਾਈ ਹੈ।
ਠੀਕ ਹੈ ਜੀ।
ਜੇ ਕੋਈ ਵੀ ਪਸ਼ੂ ਦੇ ਵਿੱਚ ਦੁੱਧ ਵਧਾਉਣ ਵਾਸਤੇ ਕੋਈ ਆਪਾਂ ਨੂੰ ਕਹਿੰਦੇ ਕਿ ਦੁੱਧ ਨਹੀਂ ਵੱਧਦਾ ਪਿਆ, ਤਾਂ ਆਹ ਦਵਾਈ ਜੀ ਤਿੰਨ ਟਾਈਮ ਵੀਹ ਐਮ ਐਲ ਦੇ ਢੱਕਣ ਦੇਣੀ ਹੈ, ਤੇ ਜਾਂ ਤਾਂ ਮਤਲਬ ਕਿਸੇ ਦਾਣੇ ਤੇ ਪਾ ਕੇ ਦੇ ਦਿਓ, ਕਿਵੇਂ ਵੀ ਤੁਸੀਂ ਪਸ਼ੂ ਨੂੰ ਦੇਣੀ ਹੈ।
ਹੂੰ ਚਾਹੇ ਪਾਣੀ 'ਚ ਵੀ ਪਿਆ ਸਕਦੇ?
ਹਾਂ, ਨਹੀਂ ਜੀ, ਆਟੇ ਰੋਟੀ ਦੇ ਟੁਕੜੇ ਆਟੇ ਤੇ ਜਿਵੇਂ
ਚਾਹੇ ਰੋਟੀ ਦੇ ਟੁਕੜੇ ਦੇ।
ਹਾਂਜੀ, ਸਮਝ ਗਏ।
ਪੇੜਾ ਹੁੰਦਾ ਉੱਦਾਂ।
ਠੀਕ ਹੈ ਜੀ, ਦੁੱਧ ਵਧਾਊਗੀ। ਲੈ ਬਈ ਆਹ ਦੇਖ ਲਓ ਤੁਸੀਂ, ਦੁੱਧ
ਹਾਂਜੀ, ਇਹ ਦੁੱਧ ਵਧਾਏਗੀ।
ਤੇ ਮਸਟੈਚਸ ਹੈ ਜਿਹੜੀ ਥਣਾਂ ਦੇ ਵਿੱਚ ਪ੍ਰੋਬਲਮ ਆਉਂਦੀ ਨੇ, ਇਹ ਥਣਾਂ ਦੇ ਵਿੱਚ ਵਾਸਤੇ ਹੈ।
ਵਧਾਉਣ ਦਾ ਫਾਰਮੂਲਾ ਬਹੁਤ। ਹਾਂਜੀ
ਇੱਕ ਆਹ ਵਾਲੀ ਹੈ ਜੀ,
ਕੁਛ ਵੀ ਥਣਾਂ ਦੀ ਪ੍ਰੋਬਲਮ ਹੈ,
ਠੀਕ ਹੈ ਜੀ।
ਇੱਕ ਆਹ ਵਾਲੀ ਹੈ।
ਲੈ ਵੀ ਜਿਹੜੇ ਡੇਅਰੀ ਫਾਰਮ ਵਾਲੇ
ਥਣਾਂ ਦੀ।
ਇਹ ਇਕੱਠੀ ਦੋਵਾਂ ਦੋਵੇਂ ਇਕੱਠੀਆਂ ਲੈਣੀਆਂ ਜੀ।
ਇਕੱਠੀਆਂ ਹੀ ਦੇਣੀਆਂ, ਜਿਹੜੇ ਡੇਅਰੀ ਫਾਰਮ ਵਾਲੇ ਭਰਾ ਬਾਈ ਆਹ ਦਵਾਈਆਂ ਨੋਟ ਕਰ ਲਓ, ਮਲੋਟ ਪੰਜਾਬ ਹੋਮੋਪੈਥੀ ਤੋਂ ਤੁਸੀਂ ਮੰਗਾ ਸਕਦੇ ਆ।
ਹਾਂਜੀ, ਇਹ ਇਕੱਠੀਆਂ ਲੈਣੀਆਂ।
ਯਾਰ ਗੱਲ ਮੁਕਾਓ, ਮੈਂ ਤੁਹਾਨੂੰ ਇੱਕ ਪੰਜਾਬੀ 'ਚ ਗੱਲ ਦੱਸਦਾ ਵੀ ਫੋਨ ਨੰਬਰ ਥੱਲੇ ਵੀਡੀਓ ਚੱਲੀ ਜਾਂਦਾ। ਬਹੁਤ ਵਧੀਆ ਮੈਡਮ ਨੇ ਜਾਣਕਾਰੀ ਦਿੱਤੀ ਆ। ਤੁਸੀਂ ਹੋਰ ਤਾਂ ਹੋਰ ਯਾਰ, ਮੈਂ ਇਹ ਕਲੀਨਿਕ ਤੋਂ ਨਾ ਬਹੁਤ ਸਮੇਂ ਦਾ ਦਵਾਈ ਲੈਣਾ, ਕਿਉਂਕਿ ਮੈਨੂੰ ਸਕਿਨ ਪ੍ਰੋਬਲਮ ਸੀਗੀ, ਬਿਲਕੁਲ ਸਹੀ ਹੋ ਗਈ ਆ। ਇਹਦੇ 'ਚ ਬਾਈ ਜੀ ਕੋਈ ਪ੍ਰਮੋਸ਼ਨ ਨਹੀਂ, ਇਹ ਮੇਰਾ ਆਪ ਦਾ ਕਲੀਨਿਕ ਹੀ ਸਮਝੋ, ਡਾਕਟਰ ਮੈਨੂੰ ਆਪ ਖੁਦ ਇਹਨਾਂ ਨੇ ਸਹੀ ਕੀਤਾ। ਬਹੁਤ ਵਧੀਆ ਇਨਸਾਨ ਆ ਤਰਸੇਮ ਕੁਮਾਰ ਜੀ, ਬਾਈ ਰਜਤ ਗਰਗ ਤੇ ਮੈਡਮ ਰੀਤੂ ਗਰਗ। ਇਹ ਬਾਈ ਜੀ ਤੁਹਾਨੂੰ ਕੋਈ ਵੀ ਰੋਗ ਆ, ਰੋਗ ਤੋਂ ਮੁਕਤੀ ਦਵਾ ਦੇਣਗੇ। ਬਹੁਤ ਵਧੀਆ ਇਹਨਾਂ ਕੋਲੇ ਦਵਾਈਆਂ। ਜੇ ਕਿਸੇ ਭਰਾ ਨੇ ਬਾਈ ਗਾਂਹ ਆਪਦਾ ਕਲੀਨਿਕ ਕਰਨਾ, ਇਹਨਾਂ ਤੋਂ ਜਾਣਕਾਰੀ ਵੀ ਲੈ ਸਕਦੇ ਆ। ਤੁਸੀਂ ਆਪਦਾ ਕਲੀਨਿਕ ਕਰਕੇ ਇਹਨਾਂ ਤੋਂ ਕੱਲੀ ਕੱਲੀ ਦਵਾਈ ਖਰੀਦ ਸਕਦੇ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਪਿੱਛੇ ਵਿਖਾ ਦੇ ਬਾਈ, ਬਿਲਕੁਲ ਇਹਨਾਂ ਦਾ ਜਿਹੜਾ ਕਲੀਨਿਕ ਆ ਦਵਾਈਆਂ ਦੇ ਨਾਲ ਭਰਿਆ ਪਿਆ। ਚਾਹੇ ਤੁਹਾਨੂੰ ਕੋਈ ਵੀ ਬਿਮਾਰੀ ਆ, ਹਾਰਟ ਦੀ ਬਿਮਾਰੀ ਵਾਸਤੇ ਸਪੈਸ਼ਲ ਇਹਨਾਂ ਕੋਲੇ ਦਵਾਈਆਂ ਜੀ, ਚਾਹੇ ਤੁਹਾਨੂੰ ਪਥਰੀ ਦਾ ਕੋਈ ਖੰਘ, ਬਵਾਸੀਰ, ਜਾਂ ਜਿਵੇਂ ਆਪਾਂ ਕਹਿ ਸਕਦੇ ਆ ਕਿਸੇ ਨੂੰ ਬਾਈ ਜੀ ਪ੍ਰੋਬਲਮ ਆਉਂਦੀ ਆ, ਕੋਈ ਬੱਚਾ ਹੁੰਦਾ ਨਹੀਂ, ਕਨਸੀਵ ਨਹੀਂ ਹੁੰਦਾ, ਤੁਸੀਂ ਦਵਾਈ ਇੱਥੇ ਆ ਕੇ ਲੈ ਸਕਦੇ ਆ। ਤੁਹਾਨੂੰ ਕੋਈ ਵੀ ਦੁੱਖ ਤਕਲੀਫ ਆ ਦੂਰ ਕਰ ਦੇਣਗੇ। ਤੁਸੀਂ ਮੈਡਮ ਦਾ ਫੋਨ ਨੰਬਰ ਚੱਲੀ ਜਾਂਦਾ, ਗੱਲਬਾਤ ਤੁਸੀਂ ਇਹਦੇ ਤੇ ਕਰਕੇ ਸਾਰੀ ਜਾਣਕਾਰੀ ਲੈ ਕੇ ਗਾਂਹ ਦੀ ਗਾਂਹ ਵੀਡੀਓ ਸ਼ੇਅਰ ਕਰਿਓ ਜੀ, ਆਪਣੇ ਭਲੇ ਲਈ ਵੀਡੀਓ ਆ। ਜਲਦੀ ਨਵੀਂ ਵੀਡੀਓ ਨਾਲ ਮਿਲਦੇ ਆ ਜੀ, ਧੰਨਵਾਦ।